ਹੌਸਲਾ ਅਫਜ਼ਾਈ ਇੰਨੀ ਕੀਤੀ ਕਿ ਮੈਂ ਜਿਹੜਾ ਇਸ ਕੰਮ ਦੇ ਲਈ ਤਿਆਰ ਹੋ ਗਿਆ ਤੇ ਮੈਂ ਤੁਹਾਡੇ ਸਨਮੁਖ ਪੇਸ਼ ਹੋਣ ਦੇ ਲਾਇਕ ਹਿੰਮਤ ਜੁਟਾ ਪਾਇਆ। ਸੋ ਮੇਰਾ ਤੁਹਾਡਾ ਸਾਰੇ ਵੀਰਾਂ ਨਾਲ ਵਾਅਦਾ ਏ ਕਿ ਇੱਕ ਦਿਨ ਤੁਹਾਨੂੰ ਸਾਰਿਆਂ ਨੂੰ ਮੇਰੇ ਤੇ ਫਖਰ ਹੋਊਗਾ। ਜਿਹੜੇ ਵੀਰ ਮੇਰੇ ਪੇਜ ਨਾਲ ਜੁੜੇ ਹੋਏ ਨੇ ਜਾਂ ਜਿਹੜੇ ਵੀਰ ਮੇਰੇ YouTube channel ਨਾਲ ਜੁੜੇ ਨੇ, ਉਹਨਾਂ ਸਾਰਿਆਂ ਨੂੰ ਇੱਕ ਦਿਨ ਇਹ ਫਖਰ ਹੋਊਗਾ ਕਿ ਅਸੀਂ ਇਸ ਬੰਦੇ ਦੇ ਪਹਿਲੇ ਸਬਸਕ੍ਰਾਈਬਰ ਜਾਂ ਪਹਿਲੇ ਫਾਲੋਅਰ ਬਣੇ। ਸੋ ਮੇਰਾ ਵਾਅਦਾ ਹੈ ਤੁਹਾਨੂੰ, ਤੁਹਾਡੇ ਦਮ ਤੇ ਹੀ ਮੇਰੀ ਵੀਰੋ ਹਿੰਮਤ ਹੈ। ਸੋ ਮੈਂ ਇਹ ਵੀਡੀਓ ਇਸ ਲਈ ਬਣਾ ਰਿਹਾ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਤੁਹਾਡੇ ਸਾਰਿਆਂ ਦੀ ਹੌਸਲਾ ਅਫਜ਼ਾਈ ਤੇ ਮੈਂ ਜਲਦੀ ਤੋਂ ਜਲਦੀ ਵੀਡੀਓਜ਼ ਅਪਲੋਡ ਕਰਨੀਆਂ ਸ਼ੁਰੂ ਕਰ ਦੂੰਗਾ ਹੁਣ। ਤੇ ਆਪਾਂ ਸਭ ਤੋਂ ਪਹਿਲਾਂ ਜਿਹੜਾ ਹੈ UFOs ਦੇ ਉੱਪਰ ਗੱਲ ਕਰਾਂਗੇ ਕਿ UFOs ਦੀ ਟੈਕਨੋਲੋਜੀ ਕੀ ਹੈ, ਉਹ ਕਿਸ ਮਟੀਰੀਅਲ ਦੀਆਂ ਬਣੀਆਂ ਹੁੰਦੀਆਂ ਨੇ, ਕਿਉਂ ਉਹਨਾਂ ਨੂੰ ਦੁਨੀਆ ਦੇ ਅੱਗੇ ਨਹੀਂ ਆਉਣ ਦਿੱਤਾ ਜਾਂਦਾ। ਅਸਲ 'ਚ ਵੀਰੇ ਕਾਰਨ ਇਹ ਹੈ ਵੀ ਆਪਾਂ ਜਿਹੜਾ ਫਿਊਲ ਵਰਤਦੇ ਹਾਂ, ਬਾਲਣ, ਆਪਾਂ ਨੂੰ ਹਰ ਵਹੀਕਲ ਦੇ ਲਈ, ਹਰ ਚੀਜ਼ ਦੇ ਲਈ ਆਪਣੀ ਟੈਕਨੋਲੋਜੀ ਜਿਹੜੀ ਇਹ ਸੰਸਾਰ 'ਚ ਚੱਲ ਰਹੀ ਹੈ ਇਸ ਟਾਈਮ, ਉਹਦੇ ਲਈ ਸਾਨੂੰ ਕੋਈ ਨਾ ਕੋਈ ਬਾਲਣ ਜਾਂ ਕੋਈ ਤੇਲ ਵਰਤਣਾ ਪੈਂਦਾ, ਕੋਈ ਫਿਊਲ ਵਰਤਣਾ ਪੈਂਦਾ ਸਮਝੋ। ਤੇ ਉਹ ਆਪਣਾ ਜਿਹੜਾ ਫਿਊਲ ਹੈ, ਉਹ ਧੂੰਆਂ ਛੱਡਦਾ ਹੈ ਤੇ ਨਾਲ ਕਾਰਬਨ ਛੱਡਦਾ ਹੈ, ਗਰਮੀ ਛੱਡਦਾ ਹੈ। ਤੁਸੀਂ ਸਲੈਂਸਰਾਂ 'ਚੋਂ ਧੂੰਆਂ ਨਿਕਲਦਾ ਦੇਖਦੇ ਹੋ ਤੇ ਨਾਲ ਕਾਰਬਨ ਵੀ ਨਿਕਲਦੀ ਹੈ, ਨਾਲ ਹੀਟ ਵੀ ਨਿਕਲਦੀ ਹੈ। ਸੋ ਜਿਹੜੀ ਉਹ ਟੈਕਨੋਲੋਜੀ ਵਰਤ ਰਹੇ ਨੇ, ਉਹਦੇ ਚੋਂ ਨਾ ਤਾਂ ਹੀਟ ਨਿਕਲਦੀ, ਹੀਟ ਰਿਲੀਜ਼ ਹੁੰਦੀ ਆ ਉਸ ਟੈਕਨੋਲੋਜੀ ਚੋਂ, ਨਾ ਹੀ ਉਸ ਟੈਕਨੋਲੋਜੀ ਦੇ ਵਿੱਚੋਂ ਕਾਰਬਨ ਰਿਲੀਜ਼ ਹੁੰਦੀ ਆ। ਉਹ ਇਹਨਾਂ ਦੋਨਾਂ ਤੋਂ ਮੁਕਤ ਟੈਕਨੋਲੋਜੀ ਹੈ, ਉਹਦਾ ਕੋਈ ਪੋਲਿਊਸ਼ਨ ਨਹੀਂ, ਕੋਈ ਸਾਈਡ ਇਫੈਕਟ ਨਹੀਂ। ਉਹ ਜਿਹੜੀ ਟੈਕਨੋਲੋਜੀ ਆ, free energy, zero gravity point energy ਦੇ ਉੱਪਰ ਬੇਸਡ ਹੈ ਉਹ ਸਾਰੀ ਟੈਕਨੋਲੋਜੀ। ਇਸੇ ਕਰਕੇ ਉਹਨੂੰ ਤੁਹਾਡੇ ਅੱਗੇ ਨਹੀਂ ਆਉਣ ਦਿੱਤਾ ਜਾਂਦਾ, ਕਿਉਂਕਿ ਉਹ ਜਿਹੜੀ ਟੈਕਨੋਲੋਜੀ ਇਸ ਟਾਈਮ ਪ੍ਰੈਜ਼ੈਂਟਲੀ ਇਸ ਦੁਨੀਆ 'ਚ ਆਪਾਂ ਨੂੰ ਵੇਚੀ ਜਾ ਰਹੀ ਹੈ, ਜਿਹੜੀ ਆਪਾਂ ਇੰਡਸਟਰੀਅਲਿਸਟਾਂ ਤੋਂ, ਕੈਪੀਟਲਿਸਟਾਂ ਤੋਂ ਖਰੀਦਦੇ ਹਾਂ, ਉਹ ਹੌਲੀ ਹੌਲੀ ਉਸ ਟੈਕਨੋਲੋਜੀ ਨੂੰ ਰਿਲੀਜ਼ ਕਰਕੇ ਪੈਸਾ ਬਣਾਉਂਦੇ ਨੇ। ਤੇ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਵੀ ਉਹ ਕਿਉਂ ਆਣ ਦੇਣਗੇ ਇਸ ਚੀਜ਼ ਨੂੰ ਸਾਡੇ ਸਾਹਮਣੇ, ਜਦੋਂ ਉਸ ਟੈਕਨੋਲੋਜੀ ਦਾ ਜਿਹੜਾ ਭੇਤ ਹੈ ਉਹਨਾਂ ਨੇ ਲੁਕੋ ਕੇ ਰੱਖਿਆ ਹੋਇਆ। ਇਸ ਲਈ ਲੁਕੋ ਕੇ ਰੱਖਿਆ ਹੋਇਆ, ਉਹਦੇ ਨਾਲ ਉਹਨਾਂ ਦਾ ਮੁਨਾਫਾ ਮਰ ਜੂਗਾ ਸਾਰੇ ਦਾ ਸਾਰਾ। ਜੇ ਸਾਰੇ ਲੋਕਾਂ ਨੂੰ ਫ੍ਰੀ ਟੈਕਨੋਲੋਜੀ ਦਾ ਰਾਜ਼ ਪਤਾ ਲੱਗ ਗਿਆ, ਉਹਨਾਂ ਵਾਲੀਆਂ UFOs ਦੀ ਬੇਸਿਕ ਟੈਕਨੋਲੋਜੀ ਦਾ ਪਤਾ ਲੱਗ ਗਿਆ ਕਿ ਵੀ ਉਹ ਕਿਸ ਟੈਕਨੋਲੋਜੀ ਦੇ ਨਾਲ ਚੱਲਦੀਆਂ ਨੇ, ਤਾਂ ਫਿਰ ਸਾਰੀ ਗੇਮ ਹੀ ਖਤਮ ਹੈ। ਮਤਲਬ ਸਾਰੇ ਸੰਸਾਰ ਦੀ ਜਿਹੜੀ ਟੈਕਨੋਲੋਜੀ ਚੱਲਦੀ ਹੈ, ਉਹ ਸਾਰੀ ਪਲਟਾ ਮਾਰ ਜੂਗੀ ਰਾਤੋਂ ਰਾਤ। ਸਾਰੇ ਲੋਕਾਂ ਨੂੰ ਹੋਊਗਾ ਵੀ ਇਹ ਤਾਂ ਸਾਨੂੰ ਐਵੇਂ ਹੀ 100 ਰੁਪਏ ਲੀਟਰ ਪੈਟਰੋਲ ਵੇਚੀ ਗਏ ਤੇ ਆਪ ਇਹ ਇਹੋ ਜਿਹੇ ਵਹੀਕਲਾਂ 'ਚ ਐਸ਼ ਕਰਦੇ ਨੇ। ਉਹ ਜਿਹੜੇ ਵਹੀਕਲ ਨੇ, ਉਹ ਪ੍ਰੋਪਲਸ਼ਨ ਇੰਜਨ ਨਾਲ, ਯਾਨੀ ਧਰਤੀ ਦੇ ਧਕੇਲ ਬਲ ਨਾਲ, ਜੇ ਚੁੰਬਕ ਦੀ ਆਪਾਂ ਆਪੋਜ਼ਿਟ ਸਾਈਡ ਵਰਤਦੇ ਆ ਤਾਂ ਉਹ ਧਕੇਲ ਮਾਰਦੀ ਆ ਨੂੰ ਉੱਪਰ ਨੂੰ, ਉਹ ਵਾਲਾ ਗੁਰਤਾ ਬਲ ਵਰਤ ਰਹੇ ਨੇ ਉਹ। ਉਹਨਾਂ ਦੇ ਜਿਹੜੇ ਇੰਜਨ ਨੇ, ਉਹ ਧਕੇਲ ਬਲ ਪੈਦਾ ਕਰਦੇ ਨੇ ਤੇ ਉਸ ਧਕੇਲ ਬਲ ਨੂੰ ਪੈਦਾ ਕਰਨ ਦੇ ਲਈ ਕੋਈ ਜਿਹੜਾ ਹੈਗਾ ਕੋਈ ਤੇਲ ਦੀ ਵਰਤੋਂ ਨਹੀਂ ਹੁੰਦੀ, ਕੋਈ ਉਹ ਜਿਹੜਾ ਹੀਟ ਨਹੀਂ ਰਿਲੀਜ਼ ਕਰਦਾ, ਕੋਈ ਜਿਹੜਾ ਹੈਗਾ ਉਹ ਧੂੰਆਂ ਨਹੀਂ ਰਿਲੀਜ਼ ਕਰਦਾ, ਕੋਈ ਕਾਰਬਨ ਨਹੀਂ ਰਿਲੀਜ਼ ਕਰਦਾ। ਉਹ ਇੰਨੀ ਸਾਫ਼ ਸੁਥਰੀ ਹੈ ਕਿ ਉਹਦੀ ਬਸ ਪਲਾਜ਼ਮਾ ਹੁੰਦੀ ਹੈ, ਚਮਕ ਹੁੰਦੀ ਹੈ, ਚਮਕ। ਤੁਸੀਂ ਸਮਝੋ ਕਿ ਕਿਸੇ ਪਦਾਰਥ ਦੀਆਂ ਚਾਰ ਜਿਹੜੀਆਂ ਨੇ ਫਾਰਮਸ ਹੁੰਦੀਆਂ ਨੇ, ਜਿਵੇਂ ਕਿਸੇ ਚੀਜ਼ ਦੀ ਲਿਕੁਇਡ ਫਾਰਮ ਹੁੰਦੀ ਹੈ, ਕਿਸੇ ਚੀਜ਼ ਦੀ ਗੈਸੀਅਸ ਫਾਰਮ ਹੁੰਦੀ ਹੈ, ਕਿਸੇ ਚੀਜ਼ ਦੀ ਸੋਲਿਡ ਫਾਰਮ ਹੁੰਦੀ ਹੈ। ਤਾਂ ਇਸ ਤੋਂ ਇਲਾਵਾ ਪਲਾਜ਼ਮਾ ਇੱਕ ਫਾਰਮ ਹੈ, ਜਿਹੜੀ ਗੱਲ ਤੁਹਾਡੇ ਸਾਹਮਣੇ ਘੱਟ ਆਉਂਦੀ ਹੈ ਜਾਂ ਤੁਸੀਂ ਹਜੇ ਤੱਕ ਜਿਹੜੀ ਸਾਇੰਸ ਪੜ੍ਹੀ ਹੈ, ਉਹ ਕਹਿੰਦੀ ਹੈ ਵੀ ਕਿਸੇ ਵੀ ਤੱਤ ਦੇ ਤਿੰਨ ਜਿਹੜੇ ਨੇ ਕਿਸਮਾਂ ਹੁੰਦੀਆਂ ਨੇ, ਠੋਸ, ਤਰਲ, ਗੈਸ, ਪਰ ਚੌਥੀ ਵੀ ਹੈ ਪਲਾਜ਼ਮਾ, ਚਮਕ। ਉਹਦੇ ਨਾਲ ਤਾਂ ਵੱਡੀਆਂ ਵੱਡੀਆਂ ਬਿਮਾਰੀਆਂ ਦਾ ਇਲਾਜ ਹੋਣ ਲੱਗ ਪਿਆ ਤੇ ਆਪਾਂ ਸਮਝਦੇ ਹਾਂ ਹਾਲੇ ਤੱਕ ਕਿ ਜਿਹੜੀ ਹੈ ਕਿਸੇ ਪਦਾਰਥ ਦੀ ਚੌਥੀ ਫਾਰਮ ਹੈ ਹੀ ਕੋਈ ਨਹੀਂ ਹੈਗੀ। ਸੋ ਬਹੁਤ ਸਾਰੀਆਂ ਚੀਜ਼ਾਂ ਸਾਡੇ ਤੋਂ ਜਿਹੜੀਆਂ ਲੁਕੋਈਆਂ ਜਾ ਰਹੀਆਂ ਨੇ। ਹੁਣ ਮੈਂ ਇਸ ਚੀਜ਼ ਤੋਂ ਸ਼ੁਰੂਆਤ ਕਰੂੰਗਾ ਕਿ UFO ਕੀ ਹੈ, ਉਹਦੀ ਕੀ ਟੈਕਨੋਲੋਜੀ ਹੈ, ਕਿਸ ਤਰ੍ਹਾਂ ਦੇ ਮਟੀਰੀਅਲ ਦੀਆਂ ਉਹ ਬਣੀਆਂ ਹੁੰਦੀਆਂ ਨੇ। ਬਿਸਮਥ, ਉਹਦੇ ਵਿੱਚ ਬਿਸਮਥ ਮੈਟਲ ਯੂਜ਼ ਹੁੰਦੀ ਹੈ ਉਹਨੂੰ ਬਣਾਉਣ ਲਈ। ਰੇਅਰ ਅਰਥ ਮੈਟਲਸ ਜਿਹੜੀਆਂ ਬਹੁਤ ਦੁਰਲੱਭ ਨੇ ਧਾਤੂਆਂ ਧਰਤੀ ਦੇ ਉੱਤੇ, ਉਹ ਉਹਨਾਂ ਦੀ ਜ਼ਿਆਦਾਤਰ ਉਹਦੇ ਵਿੱਚ ਵਰਤੋਂ ਹੁੰਦੀ ਹੈ, ਤਾਂ ਕਿ ਉਹ ਕੀ ਹੁੰਦੀਆਂ ਨੇ, ਬਹੁਤ ਪਤਲੀਆਂ ਹੁੰਦੀਆਂ ਨੇ, ਪਰ ਉਹਦਾ ਜਿਹੜਾ ਹੈਗਾ ਮਤਲਬ ਵਜ਼ਨ ਵੀ ਬਹੁਤ ਘੱਟ ਹੁੰਦਾ, ਪਰ ਮਜ਼ਬੂਤੀ ਇੰਨੀ ਜ਼ਿਆਦਾ ਹੁੰਦੀ ਹੈ ਉਹਦੇ 'ਚ ਕਿ ਸਟੀਲ ਫੋਇਲ ਜਿੰਨੀ ਪਤਲੀ ਬਿਸਮਥ ਨੂੰ ਅਗਰ ਤੁਸੀਂ ਘਣ ਵੀ ਮਾਰੋ ਤਾਂ ਉਹ ਮੁਚੜਦੀ ਵੀ ਨਹੀਂ ਹੈ, ਸਟੀਲ ਫੋਇਲ ਵਾਂਗੂ ਫੋਲਡ ਨਹੀਂ ਹੁੰਦੀ, ਵਲ ਨਹੀਂ ਪੈਂਦੇ ਉਹਦੇ 'ਚ। ਜੇ ਤੇ ਤੁਸੀਂ ਮਾਰ ਕੇ ਘਣ ਉਹਦੇ 'ਚ ਵਲ ਵੀ ਪਾ ਦੋ, ਦੁਬਾਰੋਂ ਆਪਣੀ ਵਾਪਸ ਉਸੇ ਸ਼ੇਪ 'ਚ ਆ ਜਾਂਦੀ ਹੈ। ਇੰਨਾ ਮਜ਼ਬੂਤ ਮਟੀਰੀਅਲ ਹੋਣ ਦੇ ਬਾਵਜੂਦ ਉਹ ਇੰਨੀ ਫਲੈਕਸੀਬਲ ਹੁੰਦੀ ਹੈ, ਇੰਨੀ ਲਚਕਦਾਰ ਹੁੰਦੀ ਹੈ।